ਨਹੀਂ ਹੱਥ ਖੜਾ ਕਰਦੇ ਹੋ, ਜਿਹੜਾ ਨਹੀਂ ਕਬੂਲਦਾ। ਪਰ ਉਹ ਕਿਸੇ ਨੇ ਹੱਥ ਖੜਾ ਨਹੀਂ ਕੀਤਾ, ਸਾਰੇ ਸਮਝਦੇ ਨੇ ਅਸੀਂ ਗੁਰਸਿੱਖ ਹਾਂ। ਹੁਣ ਅਗਲਾ ਸਵਾਲ ਖੜਾ ਹੋਵੇਗਾ, ਜੇ ਤੂੰ ਗੁਰਸਿੱਖ ਹੈ ਤਾਂ ਗੁਰੂ ਦੀ ਗੱਲ ਸੁਣ। ਇਹ ਹੁਣ ਸੋਚ ਆਪਣੇ ਮਨ ਅੰਦਰ ਝਾਤ ਅੰਦਰ ਪਾ ਕੇ ਭਲਾ ਕਿ ਤੂੰ ਕਿੰਨੀ ਕੁ ਸੁਣਦਾ ਹੈ। ਗੁਰੂ ਨੇ ਇੱਕ ਆਵਾਜ਼ ਦਿੱਤੀ, ਉਪਦੇਸ਼ ਸੁਣੋ, ਉਪਦੇਸ਼ ਸੁਣੋ ਤੁਮ ਗੁਰਸਿੱਖੋ, ਗੁਰਦੇਵ ਦਾਤਾ ਹਰ ਨਾਮ ਉਪਦੇਸੇ, ਗੁਰਦੇਵ ਮੰਤ ਨਿਰੋਧਰਾ। ਸੁਣ ਉਪਦੇਸ਼ ਹਿਰਦੇ ਬਸਾਵੋ, ਸੁਣ ਉਪਦੇਸ਼ ਹਿਰਦੇ ਬਸਾਵੋ, ਮਨ ਇੱਛੇ ਨਾਨਕ ਫਲ ਪਾਵੋ, ਤੁਮ ਗੁਰਸਿੱਖੋ। ਉਹ ਗੁਰਸਿੱਖ ਅਖਵਾਉਣ ਵਾਲੇ ਹੋ, ਖੁਸ਼ਕਿਸਮਤ ਹੋ। ਤੁਹਾਡੇ ਮਨ ਅੰਦਰ ਇੱਕ ਤੇ ਤਸੱਵਰ ਹੈ ਨਾ, ਤੁਹਾਡੇ ਮਨ ਅੰਦਰ ਇੱਕ ਵਿਸ਼ਵਾਸ ਤੇ ਹੈ ਨਾ ਅਸੀਂ ਗੁਰਸਿੱਖ ਹਾਂ। ਇਹ ਹੋਣਾ, ਗੌਰਵ ਹੋਣਾ ਵੀ ਬੜੀ ਵੱਡੀ ਗੱਲ ਹੈ। ਖੁਸ਼ਕਿਸਮਤ ਹੋ, ਮੈਂ ਤੁਹਾਨੂੰ ਮੁਬਾਰਕ ਦੇਣਾ ਕਿ ਤੁਸੀਂ ਇਹ ਮਹਿਸੂਸ ਕਰਦੇ ਹੋ ਕਿ ਅਸੀਂ ਗੁਰੂ ਨਾਲ ਜੁੜੇ ਹੋਏ ਹਾਂ। ਤੇ ਫਿਰ ਅਗਲੀ ਗੱਲ ਵੀ ਸੁਣ ਲਓ, ਜਿਸ ਨੂੰ ਦਿਆਲ ਹੋਵੇ ਮੇਰਾ ਸੁਆਮੀ, ਜਿਸ ਨੂੰ ਦਿਆਲ ਹੋਵੇ ਮੇਰਾ ਸੁਆਮੀ, ਤਿਸ ਗੁਰਸਿੱਖ ਗੁਰੂ ਉਪਦੇਸ਼ ਸੁਣਾਵੇ। ਉਹ ਭਲਿਓ, ਜਿਹਦੇ ਤੇ ਗੁਰੂ ਦਿਆਲ ਹੁੰਦਾ ਹੈ ਨਾ, ਆਪਣਾ ਉਪਦੇਸ਼ ਉਹਨੂੰ ਸੁਣਾਉਂਦਾ। ਇਹਦਾ ਮਤਲਬ ਗੁਰੂ ਸਾਡੇ ਤੁਹਾਡੇ ਤੇ ਦਿਆਲ ਹੈ, ਜਿਹੜਾ ਦਰਮਿਆਨ ਵਿੱਚ ਸਿੰਘਾਸਨ ਤੇ ਬੈਠਾ ਉਪਦੇਸ਼ ਕਰ ਰਿਹਾ ਹੈ। ਹੁਣ ਅਸੀਂ ਸੋਚ ਲਈਏ ਕਿ ਅਸੀਂ ਉਹ ਉਪਦੇਸ਼ ਕਿੰਨਾ ਕੁ ਗ੍ਰਹਿਣ ਕਰ ਰਹੇ ਹਾਂ। ਕਹਿਣ ਲੱਗੇ, ਜਿਸ ਨੂੰ ਦਿਆਲ ਹੋਵੇ ਮੇਰਾ ਸੁਆਮੀ, ਤਿਸ ਗੁਰਸਿੱਖ ਗੁਰੂ ਉਪਦੇਸ਼ ਸੁਣਾਵੇ। ਸੁਣ ਉਪਦੇਸ਼ ਹਿਰਦੇ ਬਸਾਵੋ, ਮਨ ਇੱਛੇ ਨਾਨਕ ਫਲ ਪਾਵੋ। ਹਲਤ ਲਿਓ ਸਵਾਰ, ਰੋਮ ਨਾਮ ਅੰਤਰ ਉਰਧਾਰ ਗੁਰ ਸਿੱਖੋ। ਪੂਰੇ ਗੁਰ ਕੀ ਪੂਰੀ ਦੀਖਿਆ ਗੁਰ ਸਿੱਖੋ, ਪੂਰੇ ਗੁਰ ਕੀ ਪੂਰੀ ਦੀਖਿਆ, ਜਿਸ ਮਨ ਬਸੇ ਤਿਸ ਸਾਚ ਪਰੀਖਿਆ। ਪੌੜੀ ਸਤਿਗੁਰ ਵਿਟੋਂ ਵਾਰਿਆ, ਸਤਿਗੁਰ ਵਿਟੋਂ ਵਾਰਿਆ, ਜਿਤ ਮਿਲਿਆ ਖਸਮ ਸਵਾਲਿਆ। ਹੁਣ ਅਗਲੀ ਲਾਈਨ ਪੜ੍ਹੋ। ਜਿਨ ਕਰ ਉਪਦੇਸ਼ ਗੁਰ ਸਿੱਖੋ, ਉਪਦੇਸ਼ ਸੁਣੋ ਤੁਮ ਗੁਰ ਸਿੱਖੋ, ਜਿਨ ਕਰ ਉਪਦੇਸ਼ ਗਿਆਨ ਅੰਜਨ ਦੀਆ। ਧੰਨ ਧੰਨ ਸੋ ਗੁਰ ਸਿੱਖ ਕਹੀਐ, ਤੁਮ ਗੁਰ ਸਿੱਖੋ। ਧੰਨ ਧੰਨ ਸੋ ਗੁਰ ਸਿੱਖ ਕਹੀਐ, ਜਿਨ ਗੁਰ ਉਪਦੇਸ਼ ਸੁਣਿਆ ਹਰ ਕੰਨੀ, ਜਿਨ ਗੁਰ ਉਪਦੇਸ਼ ਸੁਣਿਆ ਹਰ ਕੰਨੀ। ਧੰਨ ਧੰਨ ਸੋ ਗੁਰ ਸਿੱਖ ਕਹੀਐ, ਜਿਨ ਕਰ ਉਪਦੇਸ਼ ਗਿਆਨ ਅੰਜਨ ਦੀਆ। ਆਦਰ ਸਮਝਣੇ ਜ਼ਿੰਦਗੀ ਲਈ, ਜੀਵਨ ਲਈ ਉਪਦੇਸ਼ ਦੀ ਕੀ ਮਹੱਤਤਾ ਹੈ। ਇਹ ਨਹੀਂ ਕਿ ਸਾਨੂੰ ਉਪਦੇਸ਼ ਤੋਂ ਕੋਈ ਨਫ਼ਰਤ ਹੈ, ਨਫ਼ਰਤ ਨਹੀਂ, ਅਸੀਂ ਉਪਦੇਸ਼ ਦੀ ਚੋਣ ਨਹੀਂ ਕਰ ਰਹੇ। ਜੀਵਨ ਬਹੁ ਪੱਖੀ ਹੈ।